America ਤੋਂ ਡਿਪੋਰਟ ਹੋ ਕੇ ਬਹੁਤ ਸਾਰੇ ਪੰਜਾਬੀ ਅਤੇ ਭਾਰਤੀ ਨੌਜਵਾਨ ਭਾਰਤ 'ਚ ਪੁੱਜੇ ਨੇ ਔਰ ਸਭ ਤੋਂ ਵੱਡਾ ਸਵਾਲ ਇਸ ਵੇਲੇ ਖੜਾ ਹੋ ਰਿਹਾ ਕਿ ਉਹਨਾਂ ਨੂੰ ਬੇੜੀਆਂ ਪਾ ਕੇ ਲਿਆਂਦਾ ਗਿਆ ਸੀ। ਤਾਂ ਇਸ ਵੇਲੇ ਸੰਸਦ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਹੰਗਾਮਾ ਹੈ, ਪਰ ਅਸੀਂ ਅੱਜ ਉਸ ਸ਼ਖਸ ਕੋਲ ਪਹੁੰਚੇ ਹਾਂ ਜੋ ਕਿ ਇਸ ਡਿਪੋਰਟ ਹੋਏ ਲੋਕਾਂ ਦੇ ਵਿੱਚ ਮੌਜੂਦ ਸੀ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਸਲੇਮਪੁਰਾ ਦੇ ਸਰਦਾਰ ਦਲੇਰ ਸਿੰਘ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਜੋ ਕਿ ਦਲੇਰ ਸਿੰਘ ਉੱਥੋਂ ਦੀ ਇਸ ਜਹਾਜ਼ ਦੇ ਵਿੱਚ ਸਵਾਰ ਹੋ ਕੇ ਭਾਰਤ 'ਚ ਪੁੱਜੇ ਸੀ। ਤੇ ਦਲੇਰ ਸਿੰਘ ਇਸ ਵੇਲੇ ਐਕਸਕਲੂਸਿਵਲੀ ਸਾਡੇ ਨਾਲ ਮੌਜੂਦ ਨੇ। ਦਲੇਰ ਜੀ, ਸਭ ਤੋਂ ਪਹਿਲਾਂ ਤੇ ਕਿਵੇਂ ਸਫ਼ਰ ਸ਼ੁਰੂ ਹੋਇਆ, ਕਿਵੇਂ ਤੁਸੀਂ ਉੱਥੇ ਜਾਣ ਦੀ ਸੋਚੀ ਤੇ ਕਿਵੇਂ ਤੁਸੀਂ ਏਜੰਟਾਂ ਦੇ ਜਾਲ 'ਚ ਫਸੇ ਤੇ ਕਿਸ ਤਰ੍ਹਾਂ ਇਹ ਸਾਰਾ ਸਫ਼ਰ ਚੱਲਿਆ?
ਵੇਖੋ ਜੀ, ਸਾਨੂੰ ਇੱਥੋਂ ਏਜੰਟਾਂ ਨੇ ਬੜਾ ਭਰੋਸਾ ਦਿੱਤਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ USA।
ਜੀ।
ਪਰ ਉਹ ਵਾਅਦੇ ਝੂਠੇ ਨਿਕਲੇ ਇਹਨਾਂ ਦੇ।
ਅੱਛਾ ਜੀ, ਕੀ ਕਿਹਾ ਗਿਆ ਤੁਹਾਡੇ ਕੋਲ?
ਸਾਨੂੰ ਇੱਥੋਂ ਦੁਬਈਓਂ ਵੀਜ਼ਾ ਦਵਾਇਆ, ਫਿਰ ਬ੍ਰਾਜ਼ੀਲ ਤੱਕ ਖੜਿਆ, ਫਿਰ ਬ੍ਰਾਜ਼ੀਲ ਤੋਂ ਵੀ ਕਹਿੰਦੇ ਤੁਹਾਨੂੰ ਅਸੀਂ USA ਦਾ ਵੀਜ਼ਾ ਉੱਥੋਂ ਬੜੇ ਆਸਾਨੀ ਨਾਲ ਮਿਲ ਜਾਂਦਾ। ਸਾਨੂੰ ਇੱਕ ਮਹੀਨਾ ਵੇਟ ਕਰਾਈ, ਦੋ ਕਰਾਈ, ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਵੀਜ਼ਾ ਨਹੀਂ ਮਿਲ ਰਿਹਾ ਅਤੇ ਤੁਸੀਂ, ਕਿਉਂਕਿ ਅਸੀਂ ਅੱਧੇ ਪੈਸੇ ਦੇ ਚੁੱਕੇ ਸੀ ਉੱਥੇ।
ਅੱਛਾ ਜੀ।
ਹਾਂਜੀ, ਅਤੇ ਫਿਰ ਸਾਨੂੰ ਕਹਿੰਦੇ ਕਿ ਤੁਸੀਂ ਇੱਥੇ ਡੌਂਕੀ ਲਾ ਲਓ।
ਅੱਛਾ ਜੀ।
ਹਾਂਜੀ, ਥੋੜ੍ਹਾ ਜਿਹਾ ਤਾਂ ਰਹਿ ਗਿਆ ਤੁਹਾਡੇ ਲਈ ਅੱਗੇ। ਅਤੇ ਫਿਰ ਅਸੀਂ ਪਨਾਮਾ ਦੀ ਡੌਂਕੀ ਲਾਈ ਉੱਥੋਂ, ਜਿੰਨੇ ਵੀ ਸਾਊਥ ਅਮੈਰੀਕਾ ਦੀਆਂ ਕੰਟਰੀਆਂ, ਉਹ ਸਾਨੂੰ ਬੱਸ ਰਾਹੀਂ ਜਾਣਾ ਪਿਆ।
ਅੱਛਾ, ਤੇ ਉਸ ਤੋਂ ਬਾਅਦ ਕਿੰਨਾ ਕੁ ਕਿਵੇਂ ਕਿੰਨੇ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਲੱਖਾਂ ਰੁਪਈਏ ਦਿੱਤੇ ਜੀ।
ਅੱਛਾ, ਲੱਖਾਂ ਰੁਪਈਏ। ਅੱਛਾ ਸਰ, ਤੇ ਫਿਰ ਉਹ ਸਾਊਥ ਅਮਰੀਕਾ ਦੇ ਵਿੱਚ ਜਦੋਂ ਤੁਸੀਂ ਪਹੁੰਚੇ ਤਾਂ ਉਸ ਲਈ ਫਿਰ ਕਿਵੇਂ ਅੱਗੇ ਤੱਕ ਜਿਹੜਾ ਹੈ ਮੈਕਸੀਕੋ ਬਾਰਡਰ ਤੱਕ ਕਿਵੇਂ ਪਹੁੰਚੇ?
ਮੈਕਸੀਕੋ ਸਿਟੀ ਤੱਕ ਗਏ, ਕੈਨਕਨ ਤੋਂ ਮੈਕਸੀਕੋ ਸਿਟੀ, ਅਤੇ ਮੈਕਸੀਕੋ ਸਿਟੀ ਤੋਂ ਅਸੀਂ ਤੇਜਵਾਨਾ ਬਾਰਡਰ ਜਿਹੜਾ ਅਮੈਰੀਕਾ ਦਾ, ਉੱਥੇ ਅਸੀਂ ਅਰੈਸਟ ਹੋਏ ਬਾਰਡਰ ਪੈਟਰੋਲੀਅਮ ਦੇ। ਉਹਨਾਂ ਨੇ ਸਾਨੂੰ ਚੌਂਕੀ 'ਚ ਖੜ੍ਹਿਆ, ਉਹਨਾਂ ਨੇ ਸਾਨੂੰ 20 ਦਿਨ ਰੱਖਿਆ ਉੱਥੇ।
ਅੱਛਾ ਜੀ, ਤੇ ਮਾਰਿਆ ਕੁੱਟਿਆ ਵੀ ਉੱਥੇ?
ਨਹੀਂ ਜੀ, ਕੁਛ ਨਹੀਂ ਇਹੋ ਜਿਹਾ ਕੀਤਾ।
ਅੱਛਾ, ਕਿੰਨੇ ਕਿਲੋਮੀਟਰ ਪੈਦਲ ਚੱਲੇ ਤੁਸੀਂ?
ਪਨਾਮਾ ਦੇ ਅਸੀਂ 120 ਕਿਲੋਮੀਟਰ ਕੱਢਿਆ ਜੀ।
ਪੈਦਲ ਹੀ?
ਹਾਂਜੀ, ਪਨਾਮਾ ਦਾ ਜੰਗਲ ਇੰਨਾ ਨਾ, ਤਿੰਨਾਂ ਦਿਨਾਂ 'ਚ ਹੀ ਪਾਰ ਹੁੰਦਾ।
ਅੱਛਾ ਜੀ, ਤੇ ਤੁਹਾਡੇ ਨਾਲ ਕਿੰਨੇ ਲੋਕ ਸੀ ਹੋਰ?
ਸਾਡੇ ਨਾਲ ਗਰੁੱਪ ਸੀ ਕੁਛ ਦਸਾਂ ਕੁ ਦਾ ਹੈਗਾ ਸੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਪੈਦਲ ਹੀ ਚੱਲਦੇ ਰਹੇ ਫਿਰ?
ਹਾਂਜੀ, 3 ਦਿਨ ਅਸੀਂ ਪੈਦਲ ਹੀ ਚੱਲੇ।
110 ਕਿਲੋਮੀਟਰ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕਿੱਥੇ ਪਹੁੰਚੇ?
ਪਨਾਮਾ ਪਾਰ ਕਰਕੇ ਕੋਸਟਰੀਕਾ ਪਹੁੰਚੇ ਜੀ।
ਅੱਛਾ, ਕੋਸਟਾਰੀਕਾ।
ਹਾਂਜੀ, ਉਹ ਫਿਰ ਇੱਦਾਂ ਸਾਊਥ ਅਮੈਰੀਕਾ ਦੀਆਂ ਕੋਸਟਰੀਕਾ, ਹੋਂਡਰਿਸ, ਫਿਰ ਅੱਗੇ ਗਵਾਟਾਮਾਲਾ, ਇੱਦਾਂ ਇੱਦਾਂ ਪਾਰ ਕਰਕੇ ਫਿਰ ਮੈਕਸੀਕੋ, ਅਤੇ ਫਿਰ ਅਸੀਂ ਅਰੈਸਟ ਹੋਏ ਉੱਥੇ ਜਾ ਕੇ।
ਅੱਛਾ, ਤੇ ਤੁਸੀਂ ਡੰਕੀ ਲਾਉਣ ਦਾ ਰਸਤਾ ਕਿਉਂ ਚੁਣਿਆ?
ਸਾਡੇ ਕੋਲ ਫਿਰ ਰਸਤਾ ਕੁਛ ਹੋਰ ਰਹਿ ਨਹੀਂ ਗਿਆ ਸੀ। ਸਾਨੂੰ ਇੱਥੋਂ ਏਜੰਟ ਨੇ ਝੂਠਾ ਲਾਰਾ ਲਾ ਕੇ ਕਿ ਤੁਹਾਨੂੰ ਉੱਥੇ ਅਸੀਂ ਇੱਕ ਨੰਬਰ 'ਚ ਹੀ ਪਹੁੰਚਾਵਾਂਗੇ, ਪਰ ਉਹ ਝੂਠੇ ਵਾਅਦੇ ਨਿਕਲੇ ਉਹਨਾਂ ਦੇ।
ਮਤਲਬ ਤੁਸੀਂ ਰਸਤਾ ਸਹੀ ਚੁਣਿਆ ਸੀ?
ਅਸੀਂ ਡੌਂਕੀ ਵਾਲਾ ਰਸਤਾ ਨਹੀਂ ਸੀ ਚੁਣਿਆ ਸਰ, ਸਾਨੂੰ ਮਜਬੂਰ ਹੋ ਕੇ ਰਸਤੇ 'ਚ ਡੌਂਕੀ ਲਾਉਣੀ ਪਈ ਫਿਰ, ਕਿਉਂਕਿ ਉੱਥੇ ਜੇ ਅਸੀਂ ਵਾਪਸ ਆਉਂਦੇ ਹਾਂ ਤਾਂ ਸਾਡੇ ਪੈਸੇ ਫਿਰ ਵੀ ਬਰਬਾਦ ਸੀ। ਫਿਰ ਅਸੀਂ ਸੋਚਿਆ ਕਿ ਅਸੀਂ ਅੱਧ 'ਚ ਤਾਂ ਆ ਗਏ ਹਾਂ ਅਤੇ ਕਿਉਂ ਨਹੀਂ ਫਿਰ ਅਸੀਂ ਵੇਖੀ ਜਾਊਗੀ ਹੁਣ। ਫਿਰ ਅਸੀਂ ਇਹ ਰਸਤਾ ਚੁਣਨਾ ਪਿਆ ਸਾਨੂੰ, ਮਜਬੂਰ ਹੋ ਕੇ ਚੁਣਨਾ ਪਿਆ ਰਸਤਾ।
ਮਤਲਬ ਧੋਖੇ ਦਾ ਸ਼ਿਕਾਰ ਹੋਏ।
ਧੋਖੇ ਦਾ ਸ਼ਿਕਾਰ ਹੋਏ ਜੀ।
ਨਹੀਂ, ਘਰੋਂ ਜਦੋਂ ਤੁਹਾਨੂੰ ਕਹਿ ਕੇ ਚੱਲਿਆ ਸੀ ਤੇ ਇਹੋ ਹੀ ਕਿਹਾ ਸੀ ਕਿ ਤੁਸੀਂ ਸਿੱਧਾ ਤੁਹਾਨੂੰ ਅਮਰੀਕਾ ਲੈ ਕੇ ਜਾਇਆ ਜਾਏਗਾ?
ਹਾਂਜੀ ਹਾਂਜੀ, ਅਸੀਂ ਅਮਰੀਕਾ ਦੀ ਡੀਲ ਹੀ ਕਰਕੇ ਗਏ ਸੀ, ਅਸੀਂ ਇੱਕ ਨੰਬਰ ਦੀ ਕਰਕੇ ਗਏ ਸੀ।
ਅੱਛਾ ਜੀ।
ਹਾਂਜੀ।
ਫਿਰ ਕਿੱਥੋਂ ਦਾ ਏਜੰਟ ਸੀ ਜੀ?
ਏਜੰਟ ਦੁਬਈ ਦਾ ਅਤੇ ਪੰਜਾਬ ਦਾ ਵੀ।
ਅੱਛਾ, ਪੰਜਾਬ ਦਾ। ਮਤਲਬ ਇੰਟਰਨੈਸ਼ਨਲੀ ਤੁਸੀਂ ਇਹਨਾਂ ਦਾ ਸ਼ਿਕਾਰ ਹੋਏ।
ਹਾਂਜੀ ਹਾਂਜੀ।
ਅੱਛਾ, ਜਦੋਂ ਤੁਸੀਂ ਡੰਕੀ ਲਾਉਣ ਦਾ ਮਤਲਬ ਰਸਤਾ ਨਹੀਂ ਸੀ ਚੁਣਿਆ, ਪਰ ਜਿਹੜੇ ਤੁਹਾਨੂੰ ਕਿਹਾ ਗਿਆ ਡੰਕੀ ਲਾਓ, ਤੁਹਾਨੂੰ ਉਸ ਵੇਲੇ ਡਰ ਲੱਗਾ ਥੋੜ੍ਹਾ ਬਹੁਤਾ ਕਿ ਯਾਰ ਮੈਂ ਡੰਕੀ ਲਗਾ ਰਿਹਾ, ਕਿਉਂਕਿ ਪਹਿਲੇ ਵੀ ਬੜੇ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਆ?
ਹਾਂਜੀ, ਅਸੀਂ ਸੁਣੇ ਵੀ ਸੀ ਅਤੇ ਮੈਂ ਉੱਦਾਂ ਵੀਡੀਓ ਵੀ ਵੇਖੀਆਂ ਸੀ ਕਿ ਬਹੁਤ ਜ਼ਿਆਦਾ ਡੇਂਜਰ ਆ, ਪਰ ਸਾਡੇ ਕੋਲ ਰਸਤਾ ਹੀ ਇੱਕ ਇਹ ਹੀ ਰਹਿ ਗਿਆ ਸੀ ਕਿ ਅਸੀਂ ਡੌਂਕੀ ਲਾਉਣ 'ਤੇ ਮਜਬੂਰ ਹੋ ਗਏ।
ਰਸਤਾ ਹੀ। ਅੱਛਾ, ਫਿਰ ਤੁਸੀਂ ਉੱਥੇ ਜਦੋਂ ਪਹੁੰਚੇ ਮੈਕਸੀਕੋ ਤੋਂ ਅਮਰੀਕਨ ਬਾਰਡਰ ਦੇ ਉੱਤੇ, ਕਿਉਂਕਿ ਕਾਫੀ ਵੱਡਾ ਬਾਰਡਰ ਹੈ, 3200 ਕਿਲੋਮੀਟਰ ਦਾ ਆਲਮੋਸਟ ਬਾਰਡਰ ਹੈ, ਤੇ ਉੱਥੇ ਪਹੁੰਚੇ ਤੇ ਉੱਥੇ ਕੀ ਹੈ, ਅਮਰੀਕਨ ਫੋਰਸਸ ਨੇ ਤੁਹਾਨੂੰ ਅਰੈਸਟ ਕੀਤਾ?
ਹਾਂਜੀ, ਪੈਟਰੋਲੀਅਮ ਆ, ਬਾਰਡਰ ਪੈਟਰੋਲੀਅਮ, ਉਹਨਾਂ ਦੀ ਆਰਮੀ ਹੈ, ਉਹਨੇ ਅਰੈਸਟ ਕੀਤਾ।
ਅੱਛਾ, ਉਹ ਫਿਰ ਕਿੱਥੇ ਲੈ ਕੇ ਗਏ?
ਉਹ ਚੌਂਕੀ 'ਚ ਲੈ ਕੇ ਗਏ ਸਾਨੂੰ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਚੌਂਕੀ 'ਤੇ ਗਏ, ਉਹ ਆਪਣੀ ਕਾਰਵਾਈ ਕੀਤੀ ਉਹਨਾਂ ਨੇ, ਜੋ ਬੈਚ ਲਾਉਂਦੇ ਹੱਥਾਂ 'ਤੇ, ਮੈਡੀਕਲ ਕਰਦੇ ਆ, ਮਤਲਬ ਕਿ ਸਾਰਾ ਪੁੱਛ ਪੜਤਾਲ ਕਰਦੇ ਆ, ਉਹ ਉਹਨਾਂ ਕੀਤਾ।
ਤੇ ਉਹ ਕੈਂਪ 'ਚ ਕਿੰਨੇ ਕੁ ਬੰਦਾ ਮੌਜੂਦ ਸੀ ਜੀ?
ਕੈਂਪ 'ਚ ਬਹੁਤ ਜ਼ਿਆਦਾ ਜੀ, ਗਿਣਤੀ ਨਹੀਂ ਜੀ ਕੁਛ ਕੀਤੀ ਜਾਂਦੀ।
ਅੱਛਾ, ਤੇ ਸਾਰੇ ਇੰਡੀਅਨਸ ਨੇ ਕਿ ਹੋਰ ਵੀ ਦੇਸ਼ਾਂ ਦੇ ਨੇ?
ਨਹੀਂ, ਵੱਖੋ ਵੱਖਰੀ ਕੰਟਰੀਆਂ ਦੇ।
ਪੰਜਾਬੀ ਕਿੰਨੇ ਨੇ ਜੀ ਉੱਥੇ?
ਪੰਜਾਬੀ ਵੀ ਕੋਈ ਗਿਣਤੀ ਨਹੀਂ ਜੀ।
ਅੱਛਾ ਜੀ।
ਵੱਖੋ ਵੱਖੀ ਰੂਮ ਹੈ, ਨਹੀਂ ਇੱਦਾਂ ਗਿਣਤੀ ਹੁੰਦੀ।
ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਫਿਰ ਕਦੋਂ ਪਤਾ ਚੱਲਿਆ ਕਿ ਤੁਸੀਂ ਜਿਹੜਾ ਹੈ ਤੁਹਾਨੂੰ ਇੰਡੀਆ ਵਾਪਸ ਲੈ ਕੇ ਜਾਣਾ ਹੈ?
ਸਾਨੂੰ ਜਦੋਂ 20 ਦਿਨ ਹੋਏ ਅਤੇ ਅਸੀਂ ਉਹ ਜਦੋਂ ਆਉਂਦੇ ਸੀ ਨਾ ਉਹਨਾਂ ਦੇ ਆਰਮੀ ਵਾਲੇ, ਤਾਂ ਅਸੀਂ ਉਹਨਾਂ ਨੂੰ ਪੁੱਛਦੇ ਕਿ ਤੁਸੀਂ ਸਾਨੂੰ ਕਿੰਨੇ ਕੁ ਦਿਨ ਰੱਖਣਾ? ਉਹ ਕਹਿੰਦੇ ਕਿ ਤੁਹਾਨੂੰ 15 ਤੋਂ 20 ਦਿਨ ਤੱਕ ਇੱਥੇ ਚੌਂਕੀ 'ਚ ਰੱਖ ਸਕਦੇ ਹਾਂ, ਇਹ ਤੋਂ ਵੱਧ ਨਹੀਂ। 20 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਬੋਲਿਆ ਕਿ ਤੁਹਾਨੂੰ ਅਸੀਂ ਰਿਲੀਜ਼ ਕਰ ਰਹੇ ਹਾਂ, ਅਤੇ ਪਰ ਰਿਲੀਜ਼ ਨਹੀਂ ਉਹਨਾਂ ਕੀਤਾ। ਸਾਨੂੰ ਉਹਨਾਂ ਨੇ ਇੱਕ ਰੂਮ 'ਚ ਲੈ ਕੇ ਗਏ ਆ। 104 ਭਾਰਤੀਆਂ ਨੂੰ ਹੀ ਉਹਨਾਂ ਨੇ ਕੱਢਿਆ ਅੰਦਰੋਂ। ਜਿੰਨੇ ਵੀ ਅੰਦਰ ਰੂਮ ਸੀ ਸਾਰਿਆਂ ਨੂੰ ਉਹਨਾਂ ਨੇ ਕਿਹਾ ਕਿ ਇੰਡੀਅਨ ਹੀ ਆਉਣ। ਅਤੇ ਅਸੀਂ ਇਹ ਸੋਚਿਆ ਕਿ ਖਰੇ ਸਾਨੂੰ ਹੁਣ ਰਿਲੀਜ਼ ਕਰਨ ਲੱਗੇ ਆ, ਪਰ ਉਹਨਾਂ ਨੇ ਸਾਡੇ ਹੱਥ ਘੜੀਆਂ ਲਾ ਕੇ, ਬੇੜੀਆਂ ਲਾ ਕੇ, ਸਾਨੂੰ ਬੱਸਾਂ 'ਤੇ ਬਹਾ ਕੇ ਏਅਰਪੋਰਟ ਲੈ ਕੇ ਆਏ ਆ ਅਤੇ ਸਾਨੂੰ ਪਤਾ ਹੀ ਉਦੋਂ ਲੱਗਾ ਕਿ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਪਲੇਨ 'ਚ ਬੈਠੋ।
ਤੇ ਤੁਹਾਨੂੰ ਬੇੜੀਆਂ ਕਿੰਨੀ ਦੇਰ ਲਾਈ ਰੱਖੀਆਂ ਉਹਨਾਂ ਨੇ?
ਬੇੜੀਆਂ 36 ਕੁ ਘੰਟੇ ਲੱਗੀਆਂ ਜੀ।
36 ਘੰਟੇ ਬੇੜੀਆਂ 'ਚ ਰਹੇ। ਤੇ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਕਿ ਤੁਸੀਂ ਕਿ ਅਨਹਿਊਮਨ ਕਿਉਂ ਕਰ ਰਹੇ ਹੋ ਇਸ ਤਰ੍ਹਾਂ?
ਹਾਂਜੀ। ਅਸੀਂ ਉਹਨਾਂ ਨਾਲ ਕੋਈ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਚੁੱਪ ਕਰ ਜਾਓ, ਤੁਸੀਂ ਕੁਛ ਨਾ ਬੋਲੋ।
ਅੱਛਾ, ਤੇ ਉਸ ਤੋਂ ਬਾਅਦ ਖਾਣ ਪੀਣ ਨੂੰ ਦਿੱਤਾ ਜਾਂਦਾ ਸੀ ਸਭ ਕੁਝ?
ਹਾਂਜੀ, ਖਾਣ ਪੀਣ ਨੂੰ ਪ੍ਰੋਪਰ ਦਿੰਦੇ ਸੀ ਉਹ। ਵੈਸੇ ਕੇਅਰ ਕਰਦੇ ਸੀ ਪੂਰੀ, ਮੈਡੀਕਲ ਦੀ ਵੀ ਕਰਦੇ ਸੀ।
ਤੇ ਤੁਹਾਨੂੰ ਉਸ ਲਈ ਕੀ ਕਿਹਾ ਗਿਆ ਕਿ ਹੁਣ ਜਦੋਂ ਤੁਹਾਨੂੰ ਹੱਥਕੜੀਆਂ ਪਾ ਦਿੱਤੀਆਂ ਗਈਆਂ, ਜਦੋਂ ਤੁਹਾਨੂੰ ਕਮਰੇ 'ਚ ਲੈ ਗਏ, ਤਾਂ ਉਸ ਤੋਂ ਬਾਅਦ ਕੀ ਕਿਹਾ ਤੁਹਾਨੂੰ?
ਸਾਨੂੰ ਉਸ ਵੇਲੇ ਵੀ ਉਹਨਾਂ ਕੁਛ ਨਹੀਂ ਅਸੀਂ ਪੁੱਛਦੇ ਸੀ ਤਾਂ ਉਹ ਕੁਛ ਨਹੀਂ ਸਾਨੂੰ ਜਵਾਬ ਦਿੰਦੇ। ਉਹ ਕਹਿੰਦੇ ਕਿ ਸਾਡੇ ਸੀਨੀਅਰਾਂ ਨੂੰ ਪਤਾ ਬਸ। ਜਦੋਂ ਉਹਨਾਂ ਨੇ ਕਿਤੇ ਡਿਪੋਰਟ ਕਰਨਾ ਤਾਂ ਉਹ ਬਸ ਬਸ ਦੱਸਦੇ ਨਹੀਂ ਆ। ਉਹ ਸਾਨੂੰ ਪਤਾ ਹੀ ਉਦੋਂ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਏਅਰਪੋਰਟ 'ਤੇ ਆਏ, ਬਾਹਰ ਨਿਕਲਿਆ।
ਤੇ ਤਾਂ ਤੁਹਾਨੂੰ ਪਤਾ ਚੱਲਿਆ ਕਿ ਤੁਸੀਂ ਇੰਡੀਆ ਆ ਗਏ?
ਅਸੀਂ ਇੰਡੀਆ ਆ ਗਏ।
ਅੱਛਾ, ਮਤਲਬ ਤੁਸੀਂ ਜਹਾਜ਼ 'ਚ ਵੀ ਤੁਹਾਨੂੰ ਨਹੀਂ ਸੀ ਪਤਾ ਕਿ ਤੁਸੀਂ ਇੰਡੀਆ ਜਾ ਰਹੇ ਹੋ?
ਹਾਂਜੀ, ਜਹਾਜ਼ 'ਚ ਨਹੀਂ ਸੀ ਪਤਾ ਸਾਨੂੰ। ਦੱਸਦੇ ਨਹੀਂ ਨਾ, ਸਾਨੂੰ ਕੀ ਪਤਾ ਕਿ ਜਹਾਜ਼ ਕਿੱਧਰ ਨੂੰ ਉੱਡਣ ਡਿਆ। ਉਹਦੇ ਕਿਹੜੇ ਕੋਈ ਡੋਰ ਸੀ ਜਾਂ।
ਤੇ ਉਹਨਾਂ ਨੇ ਮਤਲਬ ਜਿਹੜੇ ਕਰੂ ਦੇ ਮੈਂਬਰ ਸੀ, ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ ਤੁਹਾਨੂੰ?
ਨਹੀਂ ਨਹੀਂ, ਉਹਨਾਂ ਨੇ ਨਹੀਂ ਕੁਛ।
ਅੱਛਾ, ਜਹਾਜ਼ ਦੇ ਅੰਦਰ ਦੀ ਇੱਕ ਵੀਡੀਓ ਆ ਰਹੀ ਕਿ ਤੁਹਾਨੂੰ ਬੇੜੀਆਂ ਪਾ ਕੇ ਲੈ ਕੇ ਜਾ ਰਹੇ। ਬੇੜੀਆਂ ਇਕੱਲੇ ਪੈਰਾਂ 'ਚ ਪਾਈਆਂ ਸੀ ਕਿ ਹੱਥਾਂ 'ਤੇ ਪਾਈਆਂ ਸੀ?
ਦੋਵਾਂ ਦੇ ਪਾਈਆਂ ਜੀ, ਹੱਥਾਂ ਦੇ ਵੀ ਅਤੇ ਪੈਰਾਂ ਦੇ ਵੀ।
ਅੱਛਾ ਜੀ, ਤੇ ਕਿਉਂ ਡਰ ਸੀ ਉਹਨਾਂ ਭੱਜ ਨਾ ਜਾਓ, ਇੱਦਾਂ ਦੀ ਕੋਈ ਸੋਚਦੇ ਰੱਖਦੇ ਹੋਣਗੇ?
ਕੁਛ ਐਸੀ ਸੋਚ ਰੱਖਦੇ ਹੀ ਹੋਣਗੇ, ਕੁਛ ਨਾ ਕੁਛ ਡਰ ਹੋਊਗਾ ਉਹਨਾਂ ਨੂੰ ਵੀ।
ਪਰ ਉਸ ਤੋਂ ਬਾਅਦ ਜਦੋਂ ਮਤਲਬ ਤੁਹਾਨੂੰ ਇੰਡੀਆ ਆ ਕੇ ਪਤਾ ਚੱਲਿਆ ਕਿ ਤੁਸੀਂ ਇੰਡੀਆ ਆ ਗਏ ਹੋ?
ਹਾਂਜੀ, ਸਾਨੂੰ ਇੰਡੀਆ ਆਣ ਕੇ ਜਦੋਂ ਅਸੀਂ ਥੱਲੇ ਉਤਰੇ ਹਾਂ, ਅੰਮ੍ਰਿਤਸਰ ਏਅਰਪੋਰਟ ਵੇਖਿਆ।
ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲਿਆ?
ਉਸ ਤੋਂ ਬਾਅਦ ਸਾਨੂੰ ਪਤਾ ਲੱਗਾ।
ਤੇ ਫਿਰ ਇੱਥੇ ਆ ਕੇ ਬੇੜੀਆਂ ਖੋਲ੍ਹੀਆਂ ਫਿਰ ਉਹਨਾਂ ਨੇ?
ਹਾਂਜੀ, ਉਹਨਾਂ ਪਲੇਨ 'ਚ ਹੀ ਖੋਲ੍ਹਤੀਆਂ ਸੀ।
ਅੱਛਾ, ਪਲੇਨ ਦੇ ਅੰਦਰ ਹੀ?
ਹਾਂਜੀ।
ਅੱਛਾ, ਪਲੇਨ ਦੇ ਅੰਦਰ ਬੇੜੀਆਂ ਖੋਲ੍ਹਤੀਆਂ ਤੇ ਸੀਟ ਬੈਲਟ ਹੀ ਲਾਈ ਰੱਖੀ?
ਹਾਂਜੀ, ਸੀਟ ਬੈਲਟ ਵੀ।
ਅੱਛਾ ਭਾਜੀ, ਜਿਸ ਤਰੀਕੇ ਨਾਲ ਹੋਇਆ, ਉੱਥੇ ਹੋਰ ਵੀ ਫਸੇ ਨੇ ਪੰਜਾਬੀ ਇਸ ਵੇਲੇ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਮੇਰੇ ਕੋਲ ਰਸਤਾ ਹੀ ਕੋਈ ਨਹੀਂ ਸੀ, ਕਿਉਂਕਿ ਮੈਂ ਤਾਂ ਇੱਕ ਨੰਬਰ 'ਚ ਅਮਰੀਕਾ ਗਿਆ ਸੀ, ਤੁਹਾਡੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਪਰ ਉੱਥੇ ਬਹੁਤ ਸਾਰੇ ਨੌਜਵਾਨ ਨੇ।
ਹਾਂਜੀ, ਬਹੁਤ ਸਾਰੇ ਜੀ ਇਸ ਡੋਂਕੀ ਦੇ ਸ਼ਿਕਾਰ ਹੋਏ ਆ, ਬਹੁਤ ਜ਼ਿਆਦਾ ਇੱਥੇ। ਅਜੇ ਵੀ ਕੈਂਪਾਂ 'ਚ ਬਹੁਤ ਜ਼ਿਆਦਾ।
ਤੇ ਕਿੰਨਾ ਕੁ ਮਾੜਾ ਰਿਹਾ ਸਫ਼ਰ?
ਬਹੁਤ ਜ਼ਿਆਦਾ ਮਾੜਾ ਰਿਹਾ ਜੀ, ਬਹੁਤ ਦੁੱਖ ਵੀ ਹੋ ਰਿਹਾ।
ਜਮ੍ਹਾਂ ਪੂੰਜੀ ਸਭ ਚਲੀ ਗਈ?
ਸਭ ਚਲ ਗਈ ਜੀ। ਅਸੀਂ ਤਾਂ ਹੁਣ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ, ਸਾਡੀ ਕੋਈ ਬਾਂਹ ਫੜੋ ਹੁਣ।
ਜੀ ਬਿਲਕੁਲ।
ਹਾਂਜੀ, ਕਿਉਂਕਿ ਅਸੀਂ ਤਾਂ ਇੱਕਦਮ ਟੁੱਟ ਗਏ ਹੁਣ। ਹੁਣ ਸਰਕਾਰ ਨੂੰ, ਭਗਵੰਤ ਮਾਨ ਨੂੰ ਅਪੀਲ ਹੈ ਕਿ ਸਾਡੀ ਸੁਣੋ ਹੁਣ।
ਤੁਹਾਨੂੰ ਘੱਟੋ ਘੱਟ ਪੈਸੇ ਤੇ ਵਾਪਸ ਦਵਾਏ ਜਾਣ।
ਸਾਨੂੰ ਪੈਸੇ ਤਾਂ ਦਵਾਏ ਜਾਣ ਏਜੰਟਾਂ ਕੋਲ, ਜਿਨ੍ਹਾਂ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਸਾਨੂੰ ਫਸਾਇਆ।
ਅੱਛਾ, ਤੇ ਇਹ ਜਿਹੜਾ ਸਫ਼ਰ ਸੀ, ਡਰ ਵੀ ਲੱਗਾ ਹੋਣਾ, ਕਿਉਂਕਿ ਜਿਸ ਵੇਲੇ ਡੰਕੀ ਲੱਗ ਰਹੀ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗੋਲੀ ਵੀ ਵੱਜ ਸਕਦੀ ਉੱਥੇ, ਇਸ ਤਰ੍ਹਾਂ ਦਾ ਹੁੰਦਾ।
ਹਾਂਜੀ, ਡਰ ਤਾਂ ਰਹਿੰਦਾ ਜੀ, ਕੁਛ ਵੀ ਹੋ ਸਕਦਾ ਹੈ, ਕੋਈ ਜੈਸੇ ਕੋਈ ਜਾਨਵਰ ਹੀ, ਕੋਈ ਸ਼ੇਰ ਵੀ ਆ ਸਕਦਾ ਹੈ, ਕਿਉਂਕਿ ਜੰਗਲ ਤਾਂ ਜੰਗਲ ਹੀ, ਉੱਥੇ ਕੌਣ ਹੈ ਕੋਈ ਛਡਾਉਣ ਵਾਲਾ।
ਤੇ ਖਾਣ ਪੀਣ ਨੂੰ ਵੀ ਕੁਝ ਨਹੀਂ ਉੱਥੇ?
ਨਹੀਂ, ਖਾਣ ਪੀਣ ਨੂੰ 3 ਕੁ ਦਿਨਾਂ ਦਾ ਉਹ ਦੇ ਕੇ ਭੇਜਦੇ ਆ ਕਿ ਤੁਸੀਂ।
ਮਤਲਬ ਇਹ ਜਾਲ ਐਡਾ ਵੱਡਾ ਹੈਗਾ ਕਿ ਸਾਰੇ ਲੋਕ ਇਹਦੇ ਵਿੱਚ ਉੱਪਰੋਂ ਲੈ ਕੇ ਥੱਲੇ ਤੱਕ ਮਿਲੇ ਹੋਏ ਆ।
ਹਾਂਜੀ, ਸਾਰੇ ਉਹਨਾਂ ਦੀ ਗੇਮ ਹੁੰਦੀ ਹੈ ਜੀ, ਚੈਨ ਹੁੰਦੀ ਹੈ ਜੀ ਉਹਨਾਂ ਦੀ, ਉਹ ਅੱਗੇ ਤੋਂ ਅੱਗੇ ਕੰਮ ਸੌਂਪਦੇ ਆ।
ਮਤਲਬ ਇੱਕ ਤਾਂ ਕਿਹਾ ਜਾਵੇ ਕਿ ਬੰਦੇ ਨੂੰ ਵੇਚਿਆ ਜਾਂਦਾ ਅੱਗੇ ਤੋਂ ਅੱਗੇ ਕੰਟਰੀ।
ਹਾਂਜੀ, ਵੇਚਿਆ ਜਾਂਦਾ, ਤੁਸੀਂ ਇਹੋ ਸਮਝ ਲਓ।
ਤੇ ਕਿੰਨੀ ਕੁ ਕੰਟਰੀਆਂ ਤੁਸੀਂ ਮਤਲਬ ਅੱਛਾ, ਉਹ ਵੀ ਕੰਟਰੀਆਂ 'ਚ ਜਿਹੜੇ ਤੁਸੀਂ ਘੁੰਮਦੇ ਰਹੇ, ਉਹ ਵੀ ਇਲੀਗਲ ਹੀ ਸੀਗਾ ਸਰ?
ਹਾਂਜੀ, ਉਹ ਵੀ ਸਾਰੀਆਂ ਲੀਗਲ ਸੀ।
ਮਤਲਬ ਘਰੋਂ ਨਿਕਲੇ ਤੇ ਉਸ ਤੋਂ ਬਾਅਦ ਇਲੀਗਲ ਹੋ ਗਏ, ਸਾਰਾ ਸਭ ਕੁਝ ਹੋ ਗਿਆ।
ਹਾਂਜੀ ਹਾਂਜੀ।
ਅੱਛਾ, ਇੱਥੇ ਜਦੋਂ ਭਾਰਤ ਪੁੱਜੇ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਏਅਰਪੋਰਟ ਤੇ ਕੀ ਚੈਕਿੰਗ, ਕੀ ਗੱਲਬਾਤ ਕੀਤੀ ਗਈ ਤੁਹਾਡੇ ਨਾਲ ਲੋਕਾਂ ਨੇ?
ਸਾਨੂੰ ਇਹੋ ਪੁੱਛਗਿੱਛ ਕੀਤੀ ਗਈ ਸੀ, ਤੁਸੀਂ ਕਦੋਂ ਗਏ ਆ, ਕਿਹੜੇ ਹਾਲਾਤਾਂ 'ਚ ਗਏ ਆ, ਤੁਹਾਡੇ ਨਾਲ ਕੋਈ ਮਾੜਾ ਸਲੂਕ ਤਾਂ ਨਹੀਂ ਕੀਤਾ ਉਹਨਾਂ ਨੇ, ਇਹੀ ਪੁੱਛਦੇ ਰਹੇ।
ਹੂੰ ਹੂੰ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਜਿਹੜਾ ਬੇੜੀਆਂ ਪਾ ਕੇ ਤੁਹਾਨੂੰ ਚਲਾਉਂਦੇ ਰਹੇ, ਇਹ ਬੇੜੀਆਂ ਪਾ ਕੇ ਚਲਾਇਆ ਤੁਹਾਨੂੰ ਅਮਰੀਕਾ ਦੇ ਵਿੱਚ ਗਿਆ ਵਾ?
ਹਾਂਜੀ, ਅਮਰੀਕਾ ਦੇ ਮਤਲਬ ਕਿ ਸਫ਼ਰ ਇਹੋ ਹੀ ਸਮਝ ਲਓ ਤੁਸੀਂ, ਜਿਹੜਾ ਅਮਰੀਕਾ ਤੋਂ ਸੱਤ ਸਮੁੰਦਰ ਵਾਲਾ ਹੀ ਸਾਨੂੰ ਬੇੜੀਆਂ ਵਾਲਾ।
ਹੂੰ ਹੂੰ ਬੇੜੀਆਂ ਵਾਲਾ ਹੀ ਰਿਹਾ।
ਹਾਂਜੀ।
ਅੱਛਾ, ਤੇ ਭਾਜੀ ਤੁਹਾਡੇ ਅਸੀਂ ਅਮਾਊਂਟ ਤੁਸੀਂ ਕਿਹਾ ਕਿ ਲੱਖਾਂ ਰੁਪਏ ਲੱਗ ਗਏ ਨੇ, ਤੇ ਹੁਣ ਲੱਖਾਂ ਰੁਪਇਆਂ ਦੀ ਭਰਪਾਈ ਕੀ ਹੈ? ਭਰਪਾਈ ਵਾਸਤੇ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਸਭ ਤੋਂ ਜ਼ਰੂਰੀ ਹੈ ਕਿ ਤੁਹਾਡੇ ਕੋਲ ਫਾਈਨੈਂਸ਼ੀਅਲਸ ਤੁਹਾਡੇ ਹੋਣੇ ਚਾਹੀਦੇ ਨੇ।
ਹਾਂਜੀ, ਅਸੀਂ ਤਾਂ ਇਹੋ ਸਰਕਾਰ ਕੋਲ ਅਪੀਲ ਕਰਦੇ ਹਾਂ ਕਿ ਇਹਨਾਂ ਏਜੰਟਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਸਾਡੀ ਸਰਕਾਰ ਬਾਂਹ ਫੜੇ ਹੁਣ।
ਹੂੰ ਬਾਂਹ ਫੜੇ, ਕਿਉਂਕਿ ਤੁਹਾਡੇ ਫਾਈਨੈਂਸ਼ੀਅਲਸ ਤੁਹਾਨੂੰ ਵਾਪਸ ਦਿੱਤੇ ਜਾਣੇ ਚਾਹੀਦੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਅੱਛਾ ਸਰ, ਇੱਕ ਹੋਰ ਚੀਜ਼ ਹੈ ਕਿ ਸਰਕਾਰਾਂ ਤੇ ਜਿੱਦਾਂ ਬਿਆਨ ਦਿੰਦੀਆਂ, ਅੱਜ ਲੋਕ ਸਭਾ 'ਚ ਵੀ ਮੁੱਦਾ ਚੁੱਕਿਆ ਗਿਆ ਕਿ ਇਹ ਹੁਣ ਕੀ ਇਹ ਡੰਕੀ, ਤੁਸੀਂ ਕੀ ਸੋਚਦੇ ਹੋ ਕਿ ਡੰਕੀ ਦਾ ਕੰਮ ਮੁੱਕੂਗਾ?
ਪਤਾ ਨਹੀਂ ਜੀ ਇਹ ਮੁੱਕੂਗਾ ਕਿ ਨਹੀਂ ਅਜੇ, ਮੇਰੇ ਖਿਆਲ ਤਾਂ ਨਹੀਂ।
ਹੂੰ
ਕਹੀ ਜਾਂਦੇ ਆ, ਪਰ ਏਜੰਟ ਧੋਖੇ ਝੂਠੇ ਵਾਅਦੇ ਕਰਕੇ ਚਾੜ੍ਹੀ ਜਾਂਦੇ ਆ ਕਿ ਤੁਹਾਨੂੰ 20 ਦਿਨਾਂ 'ਚ ਭੇਜ ਦਾਂਗੇ, ਡੋਂਕੀ ਵਾਲਾ ਕੰਮ।
ਤੁਹਾਨੂੰ ਕਿੰਨੇ ਦਿਨਾਂ 'ਚ ਭੇਜਣ ਦੀ ਗੱਲ ਕੀਤੀ ਸੀ?
ਮੈਨੂੰ ਇਹ 20 ਦਿਨਾਂ 'ਚ ਹੀ, ਮੈਨੂੰ ਤਾਂ ਕਹਿੰਦੇ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਭੇਜਾਂਗੇ, 20 ਦਿਨਾਂ 'ਚ ਭੇਜਾਂਗੇ। ਇੱਥੋਂ ਝੂਠੇ ਵਾਅਦੇ ਕਰਦੇ ਏਜੰਟ ਕਿ ਤੁਹਾਨੂੰ 20 ਦਿਨਾਂ 'ਚ ਭੇਜਾਂਗੇ, 20 ਤੋਂ 21 ਦਿਨ ਨਹੀਂ ਹੋਊਗਾ, ਪਰ ਜਦੋਂ ਉੱਥੇ ਫਸ ਜਾਂਦਾ ਅਤੇ ਨਾ ਕੋਈ ਅੱਗੇ ਜਾਣ ਵਾਲਾ ਅਤੇ ਨਾ ਪਿੱਛੇ ਜਾਣ ਵਾਲਾ, ਫਿਰ ਕਹਿੰਦੇ ਪੈਸੇ ਵੀ ਪਾਓ ਅਤੇ ਨਹੀਂ।
ਹੂੰ ਹੂੰ ਕੀ ਹੂੰ ਤੇ ਪੈਸੇ ਪੂਰੇ ਦੇ ਚੁੱਕੇ ਹੋ ਜੀ?
ਹਾਂਜੀ, ਪੈਸੇ ਪੂਰੇ ਦੇ ਚੁੱਕੇ ਆ। ਜੇ ਪੈਸੇ ਨਹੀਂ ਦਿੰਦੇ ਉਹਨਾਂ ਨੂੰ, ਉੱਥੇ ਉਹ ਡੌਂਕਰਾਂ ਕੋਲ ਤੰਗ ਕਰਾਉਂਦੇ ਆ, ਉਹ ਰੋਟੀ ਨਹੀਂ ਦਿੰਦੇ, ਮੇਨ ਕੰਮ ਤਾਂ ਰੋਟੀ ਬੰਦ ਕਰਦੇ ਉਹ।
ਕੀ ਕਰਾਉਂਦੇ? ਅੱਛਾ। ਹੂੰ
ਜੇ ਆਪਾਂ ਉਹਨਾਂ ਨਾਲ ਕੋਈ ਮਾੜਾ ਵੀ ਸਲੂਕ ਕਰਦੇ ਫੋਨ 'ਤੇ, ਅਤੇ ਉਹ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਨੂੰ ਟਾਰਚਰ ਕਰੋ।
ਗੱਲ ਹੈ ਕਿ ਤੁਸੀਂ ਫਸ ਗਏ ਹੁੰਦੇ ਹੋ ਉਸ ਵੇਲੇ।
ਹਾਂਜੀ, ਉੱਥੇ ਜਾ ਕੇ ਹਰੇਕ ਫਸ ਜਾਂਦਾ ਹੈ।
ਲੋਕਾਂ ਨੂੰ ਕੀ ਸੁਨੇਹਾ ਦਿਓਗੇ, ਕਿਉਂਕਿ ਬਹੁਤ ਸਾਰੇ ਨੌਜਵਾਨ ਪੰਜਾਬ 'ਚੋਂ ਬਾਹਰ ਜਾਣਾ ਚਾਹੁੰਦੇ ਨੇ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਇੱਕ ਨੰਬਰ 'ਚ ਜਾਓ, ਦੋ ਨੰਬਰ ਵਾਲਾ ਰਸਤਾ ਨਾ ਚੁਣੋ।
ਪਰ ਜਿਸ ਤਰ੍ਹਾਂ ਤੁਹਾਡੇ ਨਾਲ ਧੋਖਾ ਹੈ, ਉਹ ਵੀ ਵਿਚਾਰੇ ਧੋਖੇ ਦਾ ਸ਼ਿਕਾਰ ਹੋ ਸਕਦੇ ਆ।
ਕਈਆਂ ਨਾਲ ਧੋਖਾ ਹੁੰਦਾ ਅਤੇ ਕਈਆਂ ਨੂੰ ਡੋਂਕੀ ਦਾ ਹੀ ਕਹਿ ਕੇ ਤੋਰਿਆ ਜਾਂਦਾ। ਹਾਂਜੀ।
ਤੇ ਡੋਂਕੀ ਮੰਨ ਜਾਂਦੇ ਫਿਰ ਉਹ?
ਹਾਂਜੀ, ਮੰਨ ਜਾਂਦੇ।
ਤੇ ਇਹ ਜਿਹੜਾ ਹੁਣ ਤੁਸੀਂ ਪੈਸੇ ਦੀ ਮੰਗ ਕਰਦੇ ਹੋ, ਔਰ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ ਇੱਦਾਂ?
ਮੈਂ ਹੋਰ ਨੌਜਵਾਨਾਂ ਨੂੰ ਕਹਿੰਦਾ ਕਿ ਇਹ ਰਸਤਾ ਨਾ ਚੁਣੋ ਤੁਸੀਂ।
ਨਾ ਚੁਣੋ।
ਹਾਂਜੀ।
ਤੇ ਸਰਕਾਰਾਂ ਨੂੰ ਵੀ ਚਾਹੀਦਾ ਕੋਈ ਲੀਗਲਾਈਜ਼ ਸਿਸਟਮ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਸਰਕਾਰਾਂ ਨੂੰ ਇੱਥੇ ਰੁਜ਼ਗਾਰ ਦੇਣਾ ਚਾਹੀਦਾ ਕਿ ਅਸੀਂ ਬਾਹਰ ਨਾ ਜਾਈਏ। ਮੇਨ ਤਾਂ ਗੱਲ ਸਰਕਾਰਾਂ ਨੂੰ ਸਾਨੂੰ ਇੱਥੇ ਰੁਜ਼ਗਾਰ ਦੇਣ ਅਤੇ ਅਸੀਂ ਲੱਖਾਂ ਰੁਪਈਆ ਲਾ ਕੇ ਕਿਉਂ ਜਾਈਏ? ਸਾਨੂੰ ਸਾਡੇ ਇੰਡੀਆ 'ਚ ਹੀ ਰਹਿ ਕੇ ਰੁਜ਼ਗਾਰ ਮਿਲੇ ਅਤੇ ਅਸੀਂ ਕਿਉਂ ਜਾਈਏ?
ਅੱਛਾ, ਘਰ ਤੇ ਕਿੰਨਾ ਕਰਜ਼ਾ ਪੈ ਗਿਆ? ਮੈਂ ਮਤਲਬ ਅਮਾਊਂਟ ਨਹੀਂ ਪੁੱਛੂੰਗਾ, ਪਰ ਕਿਸ ਤਰੀਕੇ ਨਾਲ ਇਹਨੂੰ ਪੈਸੇ ਦਾ ਅਰੇਂਜਮੈਂਟ ਕੀਤਾ ਸੀ?
ਹੁਣ ਤਾਂ ਬਿਲਕੁਲ ਟੁੱਟ ਹੀ ਗਏ ਆ ਜੀ, ਕੁਛ ਕਹਿ ਨਹੀਂ ਸਕਦੇ ਤੁਹਾਨੂੰ। ਕੋਈ ਨਹੀਂ, ਵੇਚੀ ਨਹੀਂ, ਗਹਿਣੇ ਹੀ ਆ।
ਜ਼ਮੀਨ ਜਾਇਦਾਦ ਵੇਚੀ ਆਪਣੀ?
ਕੁਛ ਦੋਸਤਾਂ ਕੋਲ ਫੜੇ ਆ, ਕੁਛ ਹੈਗੇ ਵੀ ਸੀ ਕੋਲ। ਇੱਦਾਂ ਕਰ ਕਰਾ ਕੇ ਇਕੱਠੇ ਕਰਕੇ ਹੁਣ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ ਸਾਡੇ ਨਾਲ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ।
ਪੈਸੇ ਵਾਪਸ। ਅੱਛਾ, ਉਹ ਏਜੰਟ ਦੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਤੁਸੀਂ?
ਨਹੀਂ ਜੀ, ਅਜੇ ਨਹੀਂ ਕੋਈ ਦਿੱਤੀ। ਉਹ ਕਹਿ ਰਿਹਾ ਕਿ ਮੈਂ ਪੈਸੇ ਵਾਪਸ ਕਰੂੰਗਾ, ਪਰ ਜੇ ਉਹ ਨਹੀਂ ਕਰਦਾ ਤਾਂ ਫਿਰ ਮੈਂ।
ਮੀਡੀਆ ਰਾਹੀਂ ਅਸੀਂ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਕਿ ਤੁਹਾਡੇ ਪੈਸੇ ਵਾਪਸ ਦਿੱਤੇ ਜਾਣ। ਓਨੈਸਟਲੀ ਅਸੀਂ ਕਹਿੰਦੇ ਹਾਂ ਕਿ ਸਰਕਾਰਾਂ ਨੂੰ ਅਸੀਂ ਇੱਕ ਕਰਨੇ ਆ ਕਿ ਇਹ ਵੀਰ ਸਾਡਾ ਇਸ ਵੇਲੇ ਮੁਸ਼ਕਲ 'ਚ ਨੇ। ਬਹੁਤ ਸਾਰੀਆਂ ਤੁਸੀਂ ਵੱਡੀਆਂ ਗੱਲਾਂ ਕਰਦੇ ਹੋ, ਪਰ ਇਸ ਵੀਰ ਦੀ ਸੁਣ ਲਓ। ਇਹ ਵੀਰ ਕਹਿ ਰਿਹਾ ਕਿ ਮੈਨੂੰ ਸਿਰਫ ਮੇਰੇ ਪੈਸੇ ਵਾਪਸ ਭਿਜਵਾ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਏਗੀ। ਤਾਂ ਫਿਲਹਾਲ ਸਰਕਾਰਾਂ ਕੰਮ ਕਰਦੀਆਂ ਨੇ, ਤਾਂ ਪੈਸੇ ਆਉਣ ਨਾਲ ਘੱਟੋ ਘੱਟ ਇੱਕ ਜਿਹੜਾ ਦੁੱਖ ਹੈ, ਠੀਕ ਹੈ, ਉਹ ਸਮਾਂ ਤੇ ਵਾਪਸ ਨਹੀਂ ਆ ਸਕਦਾ।
ਸਮਾਂ ਸਮਾਂ ਤਾਂ ਵਾਪਸ ਨਹੀਂ ਆ ਸਕਦਾ, ਪਰ ਚਲੋ ਇਹ ਆ ਕਿ ਥੋੜ੍ਹਾ ਜਿਹਾ ਆਪਣਾ ਸਰਕਲ ਤਾਂ ਚੱਲ ਜੂਗਾ। ਜਿਹੜੇ ਜ਼ਮੀਨ 'ਤੇ ਦੇ ਗਏ ਜਿਨ੍ਹਾਂ ਨੂੰ ਦੇ ਉਹਨਾਂ ਦਾ ਹੀ ਚੱਲ ਜੂਗਾ, ਨਹੀਂ ਤਾਂ ਇੱਥੇ ਰਹਿ ਕੇ ਤਾਂ ਕੁਛ ਨਹੀਂ, ਇਹ ਇੰਨਾ ਕਰਜ਼ਾ ਨਹੀਂ ਲਾਹਿਆ ਜਾਣਾ।
ਇਹਨਾਂ ਕਰਜ਼ਾ ਨਹੀਂ ਲਾਣਾ।
ਹਾਂਜੀ।
ਤੁਸੀਂ ਦੇਖੋ ਕਿ ਇਹ ਸ਼ਖਸ ਦਾ ਕਹਿਣਾ ਕਿ ਚਾਹੇ ਉਹ ਉੱਥੋਂ ਵਾਪਸ ਆ ਗਿਆ ਹੈ, ਲੇਕਿਨ ਫਿਰ ਵੀ ਕਿਸ ਤਰੀਕੇ ਦੇ ਨਾਲ ਉੱਥੇ ਦੁਰਵਿਵਹਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਏਅਰਪੋਰਟ ਤੋਂ ਹੀ ਉਹਨਾਂ ਨੂੰ ਪਤਾ ਨਹੀਂ ਲੱਗ ਸਕਿਆ ਕਿ ਉਹ ਭਾਰਤ ਜਾ ਰਹੇ ਕਿ ਨਹੀਂ ਜਾ ਰਹੇ। ਤਾਂ ਫਿਲਹਾਲ ਮੰਗ ਇੱਕੋ ਹੀ ਹੈ ਕਿ ਜਿਹੜੇ ਪੈਸੇ ਨੇ ਉਹ ਵਾਪਸ ਦਿਵਾਉਣੇ ਚਾਹੀਦੇ, ਕਿਉਂਕਿ ਬਹੁਤ ਸਾਰਾ ਵੱਡਾ ਕਰਜ਼ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਹੈ ਔਰ ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਕੋਲ ਪੈਸੇ ਲੈ ਕੇ ਜਾਂ ਪਿੰਡ ਦੇ ਵਿੱਚ ਆਪਣੀ ਜ਼ਮੀਨ ਗਹਿਣੇ ਰੱਖ ਕੇ ਜਿਹੜਾ ਹੈ ਇਹ ਸਭ ਕੁਝ ਕੀਤਾ। ਪਰ ਫਿਲਹਾਲ ਹੁਣ ਅੱਖਾਂ ਨੇ ਸਰਕਾਰਾਂ ਦੇ ਉੱਤੇ ਕਿ ਕਿਆ ਉਹਨਾਂ ਜਿਹੜੇ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਇਹ ਪੈਸੇ ਵਾਪਸ ਦਿਵਾਉਣਗੇ, ਤੇ ਇਹ ਵੱਡੀ ਗੱਲ ਹੈ। ਹੁਣ ਵੇਖਣਾ ਹੋਏਗਾ ਕਿ ਸਰਕਾਰ ਇਸ ਮਾਮਲੇ 'ਚ ਕੀ ਕਦਮ ਚੁੱਕਦੀ ਹੈ ਤੇ ਦਲੇਰ ਵਕਨ ਦੇ ਨੌਜਵਾਨਾਂ ਵਾਸਤੇ ਆਪਣੀ ਦਲੇਰੀ ਵਰਤ ਕੇ ਇਹਨਾਂ ਦਾ ਕੁਝ ਆਰਥਿਕਤਾ ਨੂੰ ਮਜ਼ਬੂਤ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab।